Punjab ਵਿੱਚ ਗੈਂਗਸਟਰਾਂ ਦੀ ਧਮਕੀ ਭਰੇ ਫੋਨ ਆਉਣ ਦਾ ਸਿਲਸਿਲਾ ਥੰਮ ਨਹੀਂ ਰਿਹਾ। ਪਿਛਲੇ ਕੁਝ ਦਿਨਾਂ ਦੇ ਵਿੱਚ ਜਲੰਧਰ 'ਚ ਕਈ ਨੇਤਾਵਾਂ ਸਹਿਤ ਵੀਆਈਪੀ ਲੋਕਾਂ ਨੂੰ ਧਮਕੀ ਭਰੇ ਕਾਲ ਆ ਚੁੱਕੇ ਨੇ ਅਤੇ ਭਾਜਪਾ ਨੇ ਸਰਕਾਰ ਤੇ ਆਰੋਪ ਲਾਉਂਦੇ ਹੋਏ ਕਿਹਾ ਕਿ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਦੇ ਕਾਰਨ ਨਕੋਦਰ ਦੇ ਇੱਕ ਕੱਪੜਾ ਵਪਾਰੀ ਨੂੰ ਆਪਣੀ ਜਾਨ ਗੰਵਾਉਣੀ ਪਈ ਸੀ। ਹੁਣ ਉਹਨਾਂ ਨੇ ਕਿਹਾ ਕਿ ਗੈਂਗਸਟਰਾਂ ਦੇ ਵੱਲੋਂ ਹੁਣ ਜਲੰਧਰ ਦੇ ਬੀਜੇਪੀ ਨੇਤਾਵਾਂ ਨੂੰ ਧਮਕੀ ਭਰੇ ਕਾਲ ਆ ਰਹੇ ਨੇ, ਪਰ ਕੋਈ ਕਾਰਵਾਈ ਨਾ ਹੁੰਦਾ ਵੇਖ ਅੱਜ ਡੀਸੀਪੀ ਜਸਕਰਨ ਸਿੰਘ ਤੇਜਾ ਦੇ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਨੂੰ ਇੱਕ ਗਿਆਪਨ ਸੌਂਪਿਆ ਹੈ। ਇਸ ਮੌਕੇ ਤੇ ਪੂਰਵ ਕੈਬਨਿਟ ਮੰਤਰੀ ਮਨੋਰੰਜਨ ਕਾਲੀਆ ਨੇ ਕਿਹਾ ਕਿ ਜਲੰਧਰ ਦੇ ਵਿੱਚ ਕਾਨੂੰਨ ਵਿਵਸਥਾ ਦੀ ਸਥਿਤੀ ਪੂਰੀ ਤਰ੍ਹਾਂ ਤੋਂ ਵਿਗੜ ਚੁੱਕੀ ਹੈ। ਇਸ ਦੇ ਨਾਲ ਹੀ ਉਹਨਾਂ ਨੇ Aam Aadmi Party ਦੀ ਸਰਕਾਰ ਤੇ ਤੰਜ ਕੱਸਦੇ ਹੋਏ ਕਿਹਾ ਕਿ ਜਦੋਂ ਦੀ Aam Aadmi Party ਦੀ ਸਰਕਾਰ ਸੱਤਾ ਦੇ ਵਿੱਚ ਆਈ ਹੈ, ਉਦੋਂ ਤੋਂ ਗੈਂਗਸਟਰ ਸ਼ਬਦ ਬਹੁਤ ਹੀ ਪ੍ਰਚਲਿਤ ਹੋ ਗਿਆ ਹੈ, ਜੋ Punjab ਦੇ ਲਈ ਬੇਹੱਦ ਖਤਰਨਾਕ ਹੈ। ਅਤੇ ਇਸ ਦੌਰਾਨ ਮਨੋਰੰਜਨ ਕਾਲੀਆ ਨੇ Punjab ਦੇ ਸੀਐਮ ਭਗਵੰਤ ਮਾਨ ਤੋਂ ਅਪੀਲ ਕੀਤੀ ਹੈ ਕਿ ਗ੍ਰਹਿ ਮੰਤਰੀ ਹੋਣ ਦੇ ਨਾਤੇ ਉਹਨਾਂ ਦਾ ਕਰਤੱਵ ਹੈ ਕਿ Punjab ਦੀ ਕਾਨੂੰਨ ਵਿਵਸਥਾ ਨੂੰ ਜਲਦ ਤੋਂ ਜਲਦ ਸੁਧਾਰਨ ਦੇ ਲਈ ਚੰਗੇ ਕਦਮ ਚੁੱਕਣ। ਇਸ ਮੌਕੇ ਤੇ ਪੁਲਿਸ ਅਧਿਕਾਰੀ ਡੀਸੀਪੀ ਜਸਕਰਨ ਸਿੰਘ ਤੇਜਾ ਨੇ ਕਿਹਾ ਕਿ Punjab ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਹਰ ਸੰਭਵ ਪ੍ਰਯਾਸ ਕਰ ਰਹੀ ਹੈ, ਪਰ ਜੇਕਰ ਕਿਸੇ ਵਿਅਕਤੀ ਨੂੰ ਅਜਿਹੀ ਧਮਕੀ ਭਰਿਆ ਫੋਨ ਆਉਂਦਾ ਹੈ ਤਾਂ ਉਸ ਦੀ ਸੂਚਨਾ ਜਲਦ ਪੁਲਿਸ ਨੂੰ ਜ਼ਰੂਰ ਦਿੱਤੀ ਜਾਵੇ। ਅਜਿਹੇ ਮਾਮਲਿਆਂ ਨੂੰ ਜਲਦ ਤੋਂ ਜਲਦ ਜਲਦੀ ਸੁਲਝਾਇਆ ਜਾਵੇਗਾ।
ਮੈਂ ਥੋੜਾ ਫੋਨ ਪਿੱਛੇ ਕਰ ਥੋੜਾ।
ਹਾਂਜੀ ਕਾਲੀਆ ਸਾਹਿਬ, ਅੱਜ
ਹਾਂਜੀ ਸਰ, ਅੱਜ ਤੇ ਤੁਸੀਂ ਡੀਸੀਪੀ ਸਾਹਿਬ ਨੂੰ ਮਿਲੇ ਹੈਗੇ ਹੋ।
ਅੱਜ ਅਸੀਂ ਭਾਰਤੀ ਜਨਤਾ ਪਾਰਟੀ ਦੀ ਇੱਕ ਡੈਲੀਗੇਸ਼ਨ ਜ਼ਿਲ੍ਹੇ ਦਾ ਡੀਸੀਪੀ ਸਾਹਿਬ ਨੂੰ ਮਿਲੇ ਹਾਂ। ਸੋ ਅੱਜ ਦੇ ਜੋ ਹਾਲਾਤ ਹੈਗੇ ਆ, ਜਿਸ ਤਰ੍ਹਾਂ ਦੇ ਧਮਕੀਆਂ ਆਉਂਦੀਆਂ, ਫਿਰੌਤੀਆਂ ਹੋ ਰਹੀਆਂ ਔਰ ਜਿਸ ਢੰਗ ਨਾਲ ਕਿ ਵੀ ਉੱਤੇ ਚਿੰਤਾ ਵਿਅਕਤ ਕੀਤੀ ਹੈ ਕਿ ਵੀ ਮੁਸਤੈਦੀ ਨਾਲ ਕੰਮ ਹੋਣਾ ਚਾਹੀਦਾ ਹੈ, ਕਿ ਜਿਸ ਢੰਗ ਨਾਲ ਕਿ ਪ੍ਰੀਐਮਪਟਿਵ ਐਕਸ਼ਨ ਹੋਵੇ, ਜਿਹਦੇ ਨਾਲ ਜਿੱਥੇ ਵੀ ਕੋਈ ਇਨਫੋਰਮੇਸ਼ਨ ਆਉਂਦੀ, ਕਿਉਂਕਿ ਥ੍ਰੈਟਨਿੰਗ ਕਾਲਸ ਵੀ ਆ ਰਹੀਆਂ ਜਨਰਲ ਲੋਕਾਂ ਨੂੰ ਜਿਹੜੀ ਹੈਗੀਆਂ, ਸੋ ਉਸ ਨੂੰ ਲੈ ਕੇ ਅਸੀਂ ਲਾਅ ਐਂਡ ਆਰਡਰ ਸਿਚੁਏਸ਼ਨ ਲੈ ਕੇ ਮਿਲੇ ਹਾਂ ਅਸੀਂ।
ਅੱਜ ਕਈ ਤੁਹਾਡੇ ਵਰਕਰਾਂ ਨੂੰ ਕਿਹੜੀ ਧਮਕੀਆਂ, ਪਹਿਲੇ WhatsApp ਕਾਲ ਆਉਂਦੀਆਂ, ਫਿਰ ਉਸ ਤੋਂ ਬਾਅਦ ਕਾਲ ਕਰਨ ਲੱਗ ਪੈਂਦੇ, ਫਿਰ ਮੈਸੇਜ ਵੀ ਆ ਰਹੇ ਨੇ ਕਈ। ਮੈਂ ਦੇਖਿਆ ਹੈਗਾ ਕਈ ਜਾਣਿਆਂ ਨੂੰ ਕਿਹੜੇ ਬੀਜੇਪੀ ਦੇ ਵਰਕਰ।
ਦੇਖੋ, ਹਾਂ, ਵਰਕਰ ਬੀਜੇਪੀ ਦੇ ਨੇ, ਆਮ ਜਨਤਾ ਨੂੰ ਵੀ ਆ ਰਹੇ ਆ, ਠੀਕ ਹੈ ਨਾ? ਉਹਦੇ ਲਈ ਸਾਰੇ ਚਿੰਤਿਤ ਹੈ ਭਾਰਤੀ ਜਨਤਾ ਪਾਰਟੀ। ਸੋ ਉਸ ਨੂੰ ਕਿ ਵੀ ਜਿਸ ਢੰਗ ਦੇ ਨਾਲ ਅੱਜ Punjab ਦੇ ਹਾਲਾਤ ਹੈ, ਜਲੰਧਰ ਦੇ ਹਾਲਾਤ ਹੈ, ਬਦ ਤੋਂ ਬਦਤਰ ਹੋ ਰਹੇ ਹੈ, ਤਾਂ ਉਸ ਲਈ ਲੈ ਕੇ ਅਸੀਂ ਮਿਲੇ।
ਸਰ, ਕਿੱਦਾਂ ਦੀਆਂ ਧਮਕੀਆਂ ਆ ਰਹੀਆਂ? ਕਿੱਦਾਂ ਦੀਆਂ ਧਮਕੀਆਂ ਆ ਰਹੀਆਂ?
ਉਹ ਤਾਂ ਜਨਰਲ ਲੋਕਾਂ ਨੂੰ ਆ ਰਹੀ ਹੈ, ਪਤਾ ਹੀ ਆ, ਮੀਡੀਆ 'ਚ ਵੀ ਹੈਗੀਆਂ ਉਹ।
ਕੋਈ ਬੀਜੇਪੀ ਦਾ ਲੀਡਰ ਵੀ ਹੈਗਾ ਜਿਹਨੂੰ ਪਾਰਟੀ ਛੱਡਣ ਦੀ ਵੀ ਧਮਕੀ ਦਿੱਤੀ ਗਈ ਸੀ ਪਿਛਲੇ ਦਿਨੀ?
ਮੇਰੇ ਧਿਆਨ 'ਚ ਨਹੀਂ।
ਕਿਆ ਹੁਣ ਤੁਸੀਂ ਡੀਸੀਪੀ ਸਾਹਿਬ ਨੂੰ ਮਿਲੇ ਹੋ, ਕੀ ਉਹਨਾਂ ਨੇ ਵਿਸ਼ਵਾਸਨ ਕੀ ਦਿੱਤਾ, ਕਦੋਂ ਤੱਕ ਟਾਈਮ ਦੇ?
ਉਹਨਾਂ ਨੇ ਦੇਖੋ ਆਲਰੇਡੀ ਲੱਗੇ ਹੋਏ, ਕਿਉਂਕਿ ਹੈ ਤਾਂ ਦੇਖੋ ਚੀਜ਼ ਹੁੰਦੀ ਹੈ, ਜੇ ਆਪਾਂ ਕਹੀਏ ਕਿ ਬੰਦਾ ਕਿਹੜਾ ਬੰਦਾ ਹੈਗਾ, ਉਹ ਤਾਂ ਸ਼ਰਾਊਡਡ ਇਨ ਡਾਰਕਨੈਸ ਹੈ, ਪਤਾ ਨਹੀਂ, ਠੀਕ ਹੈ ਨਾ? ਸੋ ਇਹਦੇ 'ਚ ਹੈਗਾ ਕਿ ਪੁਲਿਸ ਨੂੰ ਹੋਰ ਮੁਸਤੈਦੀ ਨਾਲ ਕੰਮ ਕਰਕੇ, ਹੋਰ ਤੇਜ਼ੀ ਨਾਲ ਕੰਮ ਕਰਕੇ ਬੰਦੇ ਫੜੇ ਜਾਣ। ਹੁਣ ਕਈ ਮੋਡਿਊਲਸ ਫੜੇ ਵੀ ਹੈ, ਤੁਸੀਂ ਦੇਖੋ ਡਰੋਨ ਵੀ ਆ ਰਹੇ ਆ, ਕਈ ਚੀਜ਼ਾਂ ਹੈਗੀਆਂ ਪਾਕਿਸਤਾਨ ਵੱਲੋਂ ਵੀ ਆ ਰਹੀਆਂ। ਸੋ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਇਆਂ ਅਸੀਂ ਜਿਹੜਾ ਹੈਗਾ ਆਪਣੀ ਚਿੰਤਾ ਜਤਾਈ ਹੈ ਔਰ ਜਿੱਥੇ ਜਿੱਥੇ ਕੋਈ ਐਕਸ਼ਨ ਲੈਣ ਦੀ ਲੋੜ ਹੈ, ਪੁਲਿਸ ਨੂੰ ਜ਼ਿਆਦਾ ਕਵਰ ਕਰਨ ਦੀ ਲੋੜ ਹੈ। ਸੋ ਉਹਨਾਂ ਨੂੰ ਸੁਝਾਅ ਵੀ ਦਿੱਤੇ।
ਤੁਸੀਂ ਦੇਖਿਆ ਨਕੋਦਰ ਦੇ ਵਿੱਚ ਵੀ ਕਿੱਦਾਂ ਪਹਿਲੇ ਧਮਕੀ ਦਿੱਤੀ ਗਈ ਸੀ, ਫਿਰ ਉਸ ਤੋਂ ਬਾਅਦ ਉਹਨਾਂ ਨੂੰ ਗੋਲੀਆਂ ਮਾਰ ਦਿੱਤੇ ਗਏ, ਫਿਰ ਇਸ ਤੋਂ ਬਾਅਦ ਲਗਾਤਾਰ ਲੋਕਾਂ ਨੂੰ ਕਿੰਨੀਆਂ ਧਮਕੀਆਂ ਆਮ ਜਨਤਾ ਨੂੰ ਵੀ ਆ ਰਹੀਆਂ। ਹੁਣ ਬੀਜੇਪੀ ਦੇ ਵਰਕਰਾਂ ਨੂੰ ਨਿਸ਼ਾਨਾ ਦਿੱਤਾ ਜਾ ਰਿਹਾ, ਉਹਨਾਂ ਦੇ ਵਿਦ ਮੈਸੇਜ ਦੇ ਵਿੱਚ ਇਹ ਵੀ ਲਿਖਿਆ, ਅੰਮ੍ਰਿਤਸਰ ਤੋਂ ਬਾਅਦ ਹੁਣ ਤੁਹਾਡਾ ਵਾ ਨੰਬਰ ਆ ਰਿਹਾ।
ਦੇਖੋ, ਇਸ ਤਰ੍ਹਾਂ ਕਿ ਵੀ ਇਹ ਤਾਂ ਹੈ ਹੀ ਹੈ, ਜਿਹੜੀ ਚੀਜ਼ਾਂ ਆ ਰਹੀਆਂ, ਲੋਕਾਂ ਨੂੰ ਆ ਰਹੀਆਂ ਧਮਕੀਆਂ, ਸੋ ਉਹਦੇ ਲਈ ਅਸੀਂ ਚਿੰਤਾ ਵਿਅਕਤ ਕੀਤੀ ਹੈ। ਭਾਰਤੀ ਜਨਤਾ ਪਾਰਟੀ ਜਿਹੜੀ ਹੈਗੀ ਹੈ ਕਿ ਵੀ ਇਹਨਾਂ ਨੂੰ ਪੁਲਿਸ ਨੂੰ ਕਿਹਾ ਕਿ ਭਾਈ ਤੁਸੀਂ ਮੁਸਤੈਦੀ ਨਾਲ ਕੰਮ ਕਰੋ, ਜਿਹੜਾ ਪ੍ਰੀਵੈਂਟਿਵ ਐਕਸ਼ਨ ਹੋਣਾ ਚਾਹੀਦਾ ਹੈਗਾ ਤਾਂ ਜੋ ਲੋਕ ਜਿਹੜੇ ਫੜੇ ਜਾਣ, ਕਿਉਂਕਿ ਜਿਹੜਾ ਜਦ ਤੱਕ ਜਿਹੜਾ ਹੈਗਾ ਕਿ ਕੌਨਫੀਡੈਂਸ ਨਹੀਂ ਬਣੇਗਾ, ਡੈਟਰੈਂਟ ਇਫੈਕਟ ਹੈ ਪੁਲਿਸ ਦਾ, ਉਹ ਅੱਜ ਘਟ ਰਿਹਾ। ਸੋ ਉਸ ਨੂੰ ਜਿਹੜਾ ਹੈਗਾ ਕਿ ਵੀ ਤੁਹਾਡਾ ਡੈਟਰੈਂਟ ਇਫੈਕਟ ਹੋਵੇ, ਤੁਸੀਂ ਇਮੀਡੀਏਟ ਐਕਸ਼ਨ ਕਰੋ, ਰਿਸਪੌਂਸ ਐਕਸ਼ਨ ਹੋਣਾ ਚਾਹੀਦਾ। ਸੋ ਉਸ ਲਈ ਅਸੀਂ ਡਾਇਰੈਕਸ਼ਨ
ਸਮੇਂ ਵੀ ਕੋਈ ਦਿੱਤਾ ਗਿਆ?
ਦੇਖੋ, ਸਮੇਂ ਤੇ ਲੰਬੀ ਲੜਾਈ ਹੁੰਦੀ ਹੈ ਚੀਜ਼ਾਂ ਜਿਹੜੀਆਂ ਨੇ। ਅੱਜ ਦੀ ਮੈਂ ਕਹਾਂ ਕਿ ਵੀ ਸਮੇਂ ਦੇ ਦਿੱਤਾ ਕਿ ਇੰਨੀ ਦੇਰ ਬਾਅਦ ਹੋ ਗਿਆ, ਐਸਾ ਨਹੀਂ ਹੁੰਦਾ। ਇੱਕ ਲੰਬੀ ਲੜਾਈ ਇਹਦੇ 'ਚ ਜਿਹੜਾ ਹੈਗਾ ਕਿ ਵੀ ਪੁਲਿਸ ਦਾ ਜਿਹੜਾ ਐਕਸ਼ਨ ਹੈਗਾ, ਇਹਨੂੰ ਕਿਹਾ ਕਿ ਹੋਰ ਤੇਜ਼ੀ ਨਾਲ ਕੀਤਾ ਜਾਵੇ।
ਕਿੱਦਾਂ ਇੱਕ ਗੱਲ ਕਲੀਅਰ ਕਰ ਦਿਓ, ਧਮਕੀ ਦਿੱਤੀ ਗਈ ਹੈ, ਫਿਰੌਤੀ ਵੀ ਮੰਗੀ ਗਈਆਂ?
ਮੈਂ ਕਿਹਾ ਜੀ, ਫਿਰੌਤੀਆਂ ਵੀ ਹੈ, ਧਮਕੀਆਂ ਵੀ, ਬੜਾ ਕੁਝ ਹੈਗਾ। ਹੁਣ ਜਿਹੜਾ ਤੁਸੀਂ ਟਿੰਮੀ ਚਾਵਲਾ ਦਾ ਹੋਇਆ, ਉੱਥੇ ਵੀ 30 ਲੱਖ ਰੁਪਏ ਮੰਗਿਆ ਗਿਆ ਹੈਗਾ। ਸੋ ਉਦੋਂ ਵੀ ਜੇ ਸਮੇਂ ਰਹਿੰਦੇ ਪੁਲਿਸ ਐਕਸ਼ਨ ਕਰਦੀ ਤੇ ਸ਼ਾਇਦ ਇਨਸੀਡੈਂਟ ਨਾ ਹੁੰਦਾ।
ਪਰ ਸਰ, ਬੀਜੇਪੀ 'ਚ ਕਿੰਨੇ ਵਰਕਰ ਕੰਮ ਕਰ ਰਹੇ, ਇਹਨਾਂ ਨੂੰ ਕਿਉਂ ਧਮਕੀਆਂ?
ਨਹੀਂ, ਮੈਂ ਬੀਜੇਪੀ ਦੀ ਨਹੀਂ ਗੱਲ ਕਰ ਰਿਹਾ, ਮੈਂ ਜਨਰਲ ਗੱਲ ਕਰ ਰਿਹਾ। ਸੋ ਉਹਦੇ ਵਿੱਚ ਬੀਜੇਪੀ ਦੇ ਵੀ ਲੋਕ ਜਿਹਨਾਂ ਨੂੰ ਆਈਆਂ ਹੈਗੀਆਂ।
ਹੁਣ ਕਿੱਦਾਂ ਆਪਣੇ ਤੁਹਾਡੇ ਵਰਕ ਇੱਥੇ ਅੱਜ ਤੁਸੀਂ ਮੰਗ ਪੱਤਰ ਵੀ ਦਿੱਤਾ ਔਰ ਸ਼ਿਕਾਇਤਾਂ ਵੀ ਦਿੱਤੀਆਂ ਹੈਗੀਆਂ, ਔਰ ਕਿੰਨੇ ਲੋਕਾਂ ਨੂੰ ਇੱਕੋ ਨੰਬਰ ਤੇ ਆਉਂਦੀ ਹੈ ਜਾਂ ਅਲੱਗ-ਅਲੱਗ ਨੰਬਰਾਂ ਤੇ?
ਬ੍ਰਦਰ, ਉਹ ਸਾਰੀ ਇਨਫੋਰਮੇਸ਼ਨ ਪੁਲਿਸ ਨੂੰ ਦਿੱਤੀ ਹੈ, ਆਮ ਤੌਰ ਤੇ ਦਿੰਦੇ ਵੀ ਹੈ ਲੋਕ ਸਾਰੇ ਜਿਹੜੇ ਹੈਗੇ, ਦਿੱਤੀਆਂ ਵੀ ਜਾ ਰਹੀਆਂ ਹੈਗੀਆਂ। ਸੋ ਸਾਰੀ ਇਨਫੋਰਮੇਸ਼ਨ ਦੇ ਉੱਤੇ ਜਿਹੜਾ ਹੈਗਾ ਕੰਮ ਕਰਨ ਦੀ ਲੋੜ ਹੈਗੀ ਹੈ ਔਰ ਇੰਟੈਲੀਜੈਂਸ ਡਿਪਾਰਟਮੈਂਟ ਕਰ ਵੀ ਰਿਹਾ, ਮੈਂ ਨਹੀਂ ਕਹਿੰਦਾ ਨਹੀਂ ਕਰਦਾ, ਲੇਕਿਨ ਇਹਨਾਂ ਨੂੰ ਹੋਰ ਤੇਜ਼ੀ ਨਾਲ ਕਰਨਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਟੈਕਨੋਲੋਜੀ ਜਿਹੜੀ ਹੈਗੀ ਹੈ, ਜਿੰਨੀ ਐਡਵਾਂਸਮੈਂਟ ਹੁੰਦੀ ਹੈ, ਉਨੀ ਜਿਹੜੀ ਨੈਗੇਟਿਵ ਵੀ ਹੁੰਦੀ ਹੈ। ਉਸ ਨੂੰ ਅਸੀਂ ਪੋਜ਼ਿਟਿਵ ਨੂੰ ਜਿਹੜੀ ਐਡਵਾਂਸਮੈਂਟ ਹੈਗੀ ਆ, ਉਹ ਜਿਹੜਾ ਹੈਗਾ ਕਿ ਭਾਈ ਉਹਨਾਂ ਤੋਂ ਤੇਜ਼ ਜਿਹੜੀ ਹੈਗੀ ਟੈਕਨੋਲੋਜੀ ਲੈ ਕੇ ਆਓ ਤਾਂ ਜੋ ਉਹਨਾਂ ਨੂੰ ਫੜਿਆ ਜਾਵੇ।
ਓਕੇ, ਠੀਕ ਹੈ। ਕਿਉਂ ਕਰਦਾ ਇੱਧਰੋਂ ਹੋਇਆ ਥੋੜਾ। ਇਹ ਹਾਂ ਸਰ, ਅੱਜ ਬੀਜੇਪੀ ਦੇ ਵਰਕਰ ਤੁਹਾਡੇ ਨਾਲ ਮਿਲੇ ਨੇ, ਸੀਨੀਅਰ ਲੀਡਰ ਵੀ ਤੁਹਾਡੇ ਨਾਲ ਮਿਲੇ ਹੈਗੇ, ਉਹਨਾਂ ਸ਼ਿਕਾਇਤ ਦਿੱਤੀ ਹਾਂ ਵੀ ਉਹਨਾਂ ਦੇ ਵਰਕਰਾਂ ਨੂੰ ਕਿਹੜੀਆਂ ਧਮਕੀਆਂ ਮਿਲਦੀਆਂ ਨੇ।
ਅੱਜ ਜਿਹੜਾ ਬੀਜੇਪੀ ਦੇ ਲੀਡਰ ਸਾਹਿਬਾਨ ਤੇ ਨਾਲ ਆਪਣਾ ਮਿਸਟਰ ਮਨੋਰੰਜਨ ਕਾਲੀਆ ਸਾਹਿਬ, ਇਹ ਇਹਨਾਂ ਦੀ ਪ੍ਰਧਾਨਗੀ ਹੇਠ ਕਾਫੀ ਜਿਹੜੇ ਬੀਜੇਪੀ ਦੇ ਬੰਦੇ ਆ ਕੇ ਨੁਮਾਇੰਦੇ ਮਿਲੇ। ਉਹਨਾਂ ਦੀਆਂ ਕੁਝ ਲਾਅ ਐਂਡ ਆਰਡਰ ਨਾਲ ਹੋਰ ਸੰਬੰਧਿਤ ਜਿਹੜੀਆਂ ਕਈ ਦਿੱਕਤਾਂ ਸੀ, ਉਹਨਾਂ ਨੇ ਇੱਕ ਮੈਮੋਰੈਂਡਮ ਦਿੱਤਾ। ਉਹ ਅਸੀਂ ਸੈਗਰੀਗੇਟ ਕਰਕੇ ਜਿਹੜੇ ਜਿਹੜੇ ਕੋਈ ਥਾਣੇ ਨਾਲ ਮੁਤਲਕਾ ਹੈਗਾ, ਉਹ ਅਸੀਂ ਉਹਦੇ ਉੱਤੇ ਵਰਕ ਕਰਾ ਦਾਂਗੇ।
ਸਰ, ਕਿੰਨੇ ਬੰਦਿਆਂ ਨੂੰ ਧਮਕੀਆਂ ਆਈਆਂ ਗਈਆਂ ਤੇ ਇਹਦੇ ਵਿੱਚ ਧਮਕੀਆਂ ਆਈਆਂ ਜਾਂ ਫਿਰੌਤੀ ਵੀ ਮੰਗੀ ਗਈ ਹੈ?
ਇਹਦੇ ਵਿੱਚ ਜਿਹੜਾ ਇਹ ਮੈਮੋਰੈਂਡਮ ਦਿੱਤਾ, ਇਹ ਸਾਰਾ ਧਮਕੀਆਂ ਨਾਲ ਰਿਲੇਟਡ ਨਹੀਂ ਹੈ, ਲਾਅ ਐਂਡ ਆਰਡਰ ਦੇ ਕੁਝ ਇਸ਼ੂਜ਼ ਹੈ, ਉਹਨਾਂ ਨਾਲ ਵੀ ਰਿਲੇਟਡ ਹੈ।
ਨਹੀਂ ਸਰ,
ਤਾਂ ਜਿਹੜੀਆਂ ਕੋਈ ਹੈਗੀਆਂ ਐਪਲੀਕੇਸ਼ਨਸ, ਉਹ ਸਾਡੇ ਕੋਲ ਹੈਗੀਆਂ, ਉਹ ਤੇ ਸਾਡੀ ਟੀਮ ਵਰਕ ਕਰ ਰਹੀ ਹੈ।
ਕਿੱਦਾਂ ਲਗਾਤਾਰ ਜਲੰਧਰ ਦੇ ਵਿੱਚ ਦੇਖਿਆ ਕਈ ਤੁਹਾਡੇ ਕੋਲ ਐਪਲੀਕੇਸ਼ਨ ਆਈਆਂ, ਹਾਂ ਵੀ ਸਾਨੂੰ ਫੋਨ ਪਹਿਲੇ ਕਾਲ ਦਿੱਤੀ, ਧਮਕੀ ਦਿੱਤੀ ਜਾਂਦੀ ਹੈ, ਫਿਰ ਉਸ ਤੋਂ ਬਾਅਦ ਫਿਰੌਤੀ ਵੀ ਮੰਗੀ ਜਾਂਦੀ ਹੈ। ਕਿੱਦਾਂ ਹੁਣ ਇੱਥੇ ਤੁਹਾਡੇ ਕੋਲ ਕਿਹੜੇ ਬੀਜੇਪੀ ਦੇ ਆਏ ਨੇ, ਕਈ ਬੀਜੇਪੀ ਦੇ ਵਰਕਰਾਂ ਨੂੰ ਵੀ ਮਿਲੀਆਂ ਹੈਗੀਆਂ?
ਕਈਆਂ ਕਈਆਂ ਜਿਹੜੀਆਂ ਐਪਲੀਕੇਸ਼ਨਸ ਆਈਆਂ ਹੈਗੀਆਂ, ਤਾਂ ਉਹ ਤੇ ਅਸੀਂ ਵਰਕ ਕਰ ਰਹੇ ਹਾਂ, ਸਾਡੀ ਟੀਮ ਹੈ ਸਾਡੇ ਕੋਲ, ਉਹਦੇ ਅਸੀਂ ਛੇਤੀ ਜਿਹੜਾ ਅੱਛਾ ਉਹਦਾ ਜਿਹੜਾ ਨਤੀਜਾ ਕੱਢ ਲਾਂਗੇ।
ਠੀਕ ਹੈ, ਧੰਨਵਾਦ ਸਰ।
ਅਸੀਂ ਸਾਰੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਕਮਿਸ਼ਨਰ ਸਾਹਿਬ ਨੂੰ ਮਿਲਣ ਆਏ ਸੀਗੇ।
ਜੀ ਜੀ।
ਪਹਿਲੇ ਉਹਨਾਂ ਨੇ 11 ਵਜੇ ਦਾ ਸਮਾਂ ਦਿੱਤਾ ਸੀਗਾ, ਮਗਰ ਉਹਨਾਂ ਦਾ ਮੈਸੇਜ ਆਇਆ ਕਿ ਮੈਂ ਥੋੜਾ ਤਬੀਅਤ ਮੇਰੀ ਠੀਕ ਨਹੀਂ ਹੈ ਤੇ ਤੁਸੀਂ 12:30 ਵਜੇ ਡੀਸੀਪੀ ਤੇਜਾ ਜੀ ਨਾਲ ਮਿਲੋ। ਤੇ ਕੱਲ ਮੇਰੀ ਉਹਨਾਂ ਨਾਲ ਲੰਬੀ ਗੱਲ ਹੋਈ ਸੀ ਕੋਈ ਲਗਭਗ 10 ਮਿੰਟ। ਮੈਨੂੰ ਕਿ ਪਿਛਲੇ ਕੁਝ ਦਿਨਾਂ ਤੋਂ ਸਾਡੇ ਜਿਹੜੇ ਪ੍ਰਮੁੱਖ ਕਾਰਜਕਰਤਾ ਨੇ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਨੂੰ WhatsApp ਦੇ ਉੱਤੇ ਕਾਲਿੰਗ ਵੀ ਆਂਦੀ ਪਈ ਹੈ ਔਰ ਮੈਸੇਜ ਵੀ ਆਂਦੇ ਪਏ ਹੈ। ਲਸ਼ਕਰ-ਏ ਖਾਲਸਾ ਕਰਕੇ ਕੋਈ ਸੰਗਠਨ ਹੈ, ਉਹਨਾਂ ਵੱਲੋਂ ਇਹ ਸਾਰੇ ਮੈਸੇਜ ਆਂਦੇ ਪਏ ਹੈ ਕਿ ਤੁਸੀਂ ਬੀਜੇਪੀ ਛੱਡ ਦਿਓ ਅਗਰ ਤੁਸੀਂ ਬੀਜੇਪੀ ਨਹੀਂ ਛੱਡਦੇ ਹੋ ਤੇ ਤੁਹਾਡਾ ਤੇ ਤੁਹਾਡੇ ਪਰਿਵਾਰ ਦਾ ਹਸ਼ਰ ਮਾੜਾ ਹੋਏਗਾ।
ਜੀ। ਜੀ।
ਤੇ ਅਗਰ ਤੁਸੀਂ ਬੀਜੇਪੀ ਨਹੀਂ ਛੱਡਦੇ ਹੋ ਤੇ ਅਗਰ ਕੱਲ ਨੂੰ ਤੁਹਾਡੇ ਪਰਿਵਾਰ ਦਾ ਕੋਈ ਨੁਕਸਾਨ ਹੁੰਦਾ ਹੈ ਤੇ ਉਹਦੇ ਸਿੱਧੇ ਤੌਰ ਤੇ ਤੁਸੀਂ ਜ਼ਿੰਮੇਵਾਰ ਹੋਵਾਂਗੇ। ਸੋ ਜਦੋਂ ਦੀ ਇਹ Punjab ਦੇ ਵਿੱਚ ਨਵੀਂ ਸਰਕਾਰ ਬਣੀ ਹੈ, Aam Aadmi Party ਦੀ ਸਰਕਾਰ, ਆਪਾਂ ਨੂੰ ਪਤਾ ਹੀ ਹੈ ਕਿ ਇੰਨਾ ਜ਼ਬਰਦਸਤ ਬਦਲਾਵ Punjab ਦੇ ਵਿੱਚ ਹੋਇਆ ਕਿ ਸੁਪ੍ਰਸਿੱਧ ਜਿਹੜੇ ਸਾਡੇ ਸਿੰਗਰ ਹੈ ਸਿੱਧੂ ਮੂਸੇਵਾਲਾ, ਉਹਨਾਂ ਦੇ ਉੱਤੇ ਵੀ ਅਟੈਕ ਕਰਕੇ ਉਹਨਾਂ ਨੂੰ ਖਤਮ ਕਰ ਦਿੱਤਾ ਗਿਆ। ਅੰਮ੍ਰਿਤਸਰ 'ਚ ਸੂਰੀ ਦਾ ਜਿਹੜਾ ਕਤਲ ਹੋਇਆ, ਸਾਡੇ ਬਿਲਕੁਲ ਗੁਆਂਢ ਦੇ ਵਿੱਚ ਨਕੋਦਰ ਦੇ ਵਿੱਚ ਕੱਪੜਾ ਵਪਾਰੀ ਦੀ ਹੱਤਿਆ ਕੀਤੀ ਗਈ, ਮਾਲਵੇ ਦੇ ਵਿੱਚ ਵੀ ਫਰੋਤੀ ਮੰਗ ਕੇ ਹੱਤਿਆ ਕੀਤੀ ਗਈ। ਲਾਅ ਐਂਡ ਆਰਡਰ ਦੀਆਂ ਧੱਜੀਆਂ ਜਿਹੜੀਆਂ ਉਹ ਇਸ ਸਰਕਾਰ ਦੇ ਵਿੱਚ ਉੱਡ ਗਈਆਂ ਹੈ। ਔਰ ਇਹ ਬੜੇ ਬੜੇ ਵਾਅਦੇ ਕਰਦੇ ਆ ਕਿ ਅਸੀਂ ਬੜਾ ਵਧੀਆ ਸੁਸ਼ਾਸਨ, ਵਧੀਆ ਰਾਜ ਜਿਹੜਾ Punjab ਦੇ ਵਿੱਚ ਕਰਦੇ ਪਏ ਹਾਂ। ਔਰ ਇਹ Aam Aadmi Party ਦੀ ਸਰਕਾਰ ਹੈ ਕਿ ਅਸੀਂ ਆਮ ਆਦਮੀ ਦੇ ਹੱਕਾਂ ਦੀ ਰਾਖੀ ਕਰਦੇ ਪਏ ਹਾਂ। ਮਗਰ ਇਸ ਸਰਕਾਰ ਦੇ ਵਿੱਚ ਜਿਸ ਤਰ੍ਹਾਂ ਇਹ ਥ੍ਰੈਟ ਔਰ ਇਹ ਸਾਰੀਆਂ ਧਮਕੀਆਂ ਆਉਣੀਆਂ ਸ਼ੁਰੂ ਹੋਈਆਂ ਹੈ, ਮੈਨੂੰ ਲੱਗਦਾ ਕਿ ਬਹੁਤ ਚਿੰਤਾ ਦਾ ਵਿਸ਼ੇ ਹੈ। ਸਰਕਾਰ ਇਹਦੇ ਲਈ ਬਿਲਕੁਲ ਵੀ ਗੰਭੀਰ ਨਹੀਂ ਹੈ। ਇਹ ਉਹ ਸਰਕਾਰ ਹੈ ਜਿਹਨੇ ਸਿਕਿਉਰਿਟੀਆਂ ਵਾਪਸ ਲੈ ਕੇ ਉਹਨੂੰ ਸਾਰਵਜਨਿਕ ਕਰ ਦਿੱਤਾ ਸੀਗਾ। ਸੋ ਇਹਨਾਂ ਨੂੰ ਲੋਕਾਂ ਦੀ ਜਿਹੜੀ ਜਾਨ ਮਾਲ ਦੀ ਰੱਖਿਆ ਕਰਨ ਦੇ ਲਈ ਇਹ ਟੋਟਲੀ ਫੇਲ ਹੋਏ ਹੈ। ਔਰ ਜਿਸ ਤਰ੍ਹਾਂ ਬੀਜੇਪੀ ਦੇ ਕਾਰਜਕਰਤਾਵਾਂ ਨੂੰ ਥ੍ਰੈਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ Punjab ਦੀ ਏਕਤਾ, ਅਖੰਡਤਾ, ਭਾਈਚਾਰੇ ਦੇ ਉੱਤੇ ਵੀ ਪ੍ਰਸ਼ਨ ਚਿੰਨ੍ਹ ਲੱਗਦੇ ਪਏ ਹੈ, ਕਈ ਤਰ੍ਹਾਂ ਦੀਆਂ ਮੂਵਮੈਂਟ Punjab ਦੇ ਵਿੱਚ ਚੱਲਦੀਆਂ ਪਈਆਂ ਹੈ, ਉਹਦੇ ਲਈ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨਿਡਰ ਹੋ ਕੇ ਪਹਿਲੇ ਵੀ ਕੰਮ ਕਰਦੇ ਸੀ, ਹੁਣ ਵੀ ਕੰਮ ਕਰਦੇ ਪਏ, ਅੱਗੇ ਵੀ ਕੰਮ ਕਰਨਗੇ। ਔਰ ਉਹਦੇ ਨਿਮਿਤ ਇਹ ਜਿਹੜੀਆਂ ਥ੍ਰੈਟ ਕਾਲਸ ਆਈਆਂ ਹੈ ਜਾਂ ਥ੍ਰੈਟ ਮੈਸੇਜ ਆਏ ਹੈ, ਇਹਦੇ ਲਈ ਅਸੀਂ ਅੱਜ ਡੀਸੀਪੀ ਸਾਹਿਬ ਨੂੰ ਆਪਣਾ ਜਿਹੜਾ ਹੈ ਉਹ ਮੰਗ ਪੱਤਰ ਦੇਣਾ ਹੈ ਕਿ ਜਲਦ ਤੋਂ ਜਲਦ ਤੁਸੀਂ ਆਪਣੀ ਟੀਮ ਗਠਿਤ ਕਰਕੇ ਔਰ ਹਫਤੇ 10 ਦਿਨਾਂ 'ਚ ਹੀ ਇਹਨੂੰ ਜਿਹੜਾ ਆ ਬੇਨਕਾਬ ਕਰਕੇ ਕਿ ਕਿਹੜੇ ਲੋਕ ਨੇ, ਕਿਹੜੇ ਲੋਕ ਜਿਹੜੇ ਆ Punjab ਦੀ ਜਨਤਾ ਨੂੰ ਡਰਾ ਰਹੇ ਆ, ਧਮਕਾ ਰਹੇ ਆ, ਉਹਨਾਂ ਨੂੰ ਜਨਤਕ ਕਰਨ, ਲੋਕਾਂ ਦੇ ਸਾਹਮਣੇ ਲੈ ਕੇ ਆਣ, ਉਹਨਾਂ ਨੂੰ ਫੜਨ, ਜੇਲ੍ਹਾਂ ਦੇ ਅੰਦਰ ਸੁੱਟਣ।
ਨਹੀਂ, ਥ੍ਰੈਟ, ਇੱਕ ਮਿੰਟ ਜੀ, ਇੱਕ ਮਿੰਟ। ਥ੍ਰੈਟ ਕਾਲ ਜਿਹੜੀ ਆ ਰਹੀ ਹੈ ਉਹ ਕੌਂਸਲਰ ਦੇ ਜਿਹੜੇ ਇਲੈਕਸ਼ਨ ਲੜ ਚੁੱਕੇ ਆ ਜਾਂ ਲੜਨਾ ਜਿਨ੍ਹਾਂ ਨੇ, ਉਹਨਾਂ ਨੂੰ ਆ ਰਹੀ ਹੈ, ਇਹਦੇ ਉੱਪਰ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਐਸਾ ਨਹੀਂ ਹੈ ਕਿ ਕੌਂਸਲਰ ਦੇ ਜਿਹੜੇ ਇਲੈਕਸ਼ਨ ਲੜ ਚੁੱਕੇ ਆ। ਦੇਖੋ, ਰਾਜਨੀਤੀ ਦੇ ਵਿੱਚ ਜਿੰਨੇ ਲੋਕ ਵੀ ਕੰਮ ਕਰਦੇ ਆ, ਕਿਤੇ ਨਾ ਕਿਤੇ ਉਹਨਾਂ ਦੀ ਪਾਰਟੀ 'ਚ ਕੰਮ ਕਰਨ ਦੀ ਇੱਛਾ ਵੀ ਹੁੰਦੀ ਹੈ। ਜਲੰਧਰ 'ਚ 80 ਵਾਰਡ ਹੈ ਔਰ ਹਰ ਵਾਰਡ 'ਚ ਕੋਈ ਨਾ ਕੋਈ ਸਾਡਾ ਸਕਰੀय ਨੇਤਾ ਰਹਿੰਦਾ ਹੀ ਹੈ।
ਜੀ।
ਤੇ ਜਦੋਂ ਸਕਰੀय ਨੇਤਾ ਉੱਥੇ ਹੈਗਾ ਹੈ ਤੇ ਉਹ ਕੋਈ ਨਾ ਕੋਈ ਚੁਣਾਵ ਲੜਿਆ ਵੀ ਹੈ, ਚੁਣਾਵ ਲੜਨ ਦੀ ਇੱਛਾ ਰੱਖਦਾ ਵੀ ਹੈ।
ਜੀ।
ਔਰ ਇਹ ਮੈਂ ਕਹਿੰਦਾ ਕਿ ਇੱਛਾ ਰੱਖਣੀ ਵੀ ਚਾਹੀਦੀ ਹੈ, ਕਿਉਂਕਿ ਅਸੀਂ ਇੱਕ ਰਾਜਨੀਤਿਕ ਪਾਰਟੀ ਦੇ ਲੋਕ ਹਾਂ, ਇੱਕ ਪਾਰਟੀ ਨੂੰ ਰੀਪ੍ਰੈਜ਼ੈਂਟ ਕਰਦੇ ਹਾਂ, ਆਪਣੇ ਇਲਾਕੇ 'ਚ ਕਰਦੇ ਹਾਂ, ਵਾਰਡ 'ਚ ਕਰਦੇ ਹਾਂ, ਆਪਣੇ ਮੰਡਲ 'ਚ ਕਰਦੇ ਹਾਂ, ਜ਼ਿਲ੍ਹੇ 'ਚ ਕਰਦੇ ਹਾਂ। ਸੋ ਉਹਨਾਂ ਨੂੰ ਟਾਰਗੇਟ ਕਰਕੇ ਕਿ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕੰਮ ਇਸ ਵੇਲੇ ਪੂਰੇ Punjab ਦੇ ਵਿੱਚ ਵੱਧ ਰਿਹਾ ਹੈ। ਪਹਿਲੇ ਅਸੀਂ 23 ਸੀਟਾਂ ਤੇ ਲੜਦੇ ਸੀ, ਹੁਣ ਅਸੀਂ 117 ਸੀਟਾਂ ਤੇ ਲੜਨਾ ਹੈ। ਔਰ ਜਿਸ ਤਰ੍ਹਾਂ ਨਵਾਂ Punjab ਗਠਿਤ ਹੋਇਆ, ਨਵੇਂ Punjab ਦੇ ਪ੍ਰਧਾਨ ਜ਼ਿਲ੍ਹਿਆਂ ਦੇ ਲੱਗੇ ਹੈ ਔਰ ਉਹਨਾਂ ਨੂੰ ਘਬਰਾਹਟ ਹੈ, ਜਿਹੜੇ Punjab ਨੂੰ ਪਸੰਦ ਨਹੀਂ ਲੋਕ ਕਰਦੇ, ਉਹਨਾਂ ਨੂੰ ਘਬਰਾਹਟ ਹੈ ਕਿਤੇ ਬੀਜੇਪੀ Punjab ਦੇ ਵਿੱਚ ਆਪਣੇ ਕੰਮ ਦਾ ਪ੍ਰਚਾਰ ਪ੍ਰਸਾਰ ਨਾ ਕਰ ਲਵੇ, ਪਾਰਟੀ ਖੜੀ ਨਾ ਹੋ ਜਾਵੇ। ਇਸ ਕਰਕੇ ਇਹਨਾਂ ਦੇ ਜਿਹੜੇ ਬੇਸਿਕ ਵਰਕਰ ਹੈ, ਕਰਮਠ ਕਾਰਜਕਰਤਾ ਨੇ, ਉਹਨਾਂ ਨੂੰ ਅਸੀਂ ਡਰਾਈਏ, ਧਮਕਾਈਏ, ਉਹ ਘਰਾਂ 'ਚ ਚਲ ਜਾਣ। ਪਰ ਮੈਂ ਕਹਿਣਾ ਚਾਹੁੰਦਾ ਤੁਹਾਨੂੰ ਕਿ ਸਾਡੀ ਪਾਰਟੀ ਦਾ ਕੋਈ ਵੀ ਕਾਰਜਕਰਤਾ ਡਰਨ ਵਾਲਾ ਨਹੀਂ ਹੈ, ਰੁਕਣ ਵਾਲਾ ਨਹੀਂ ਹੈ ਔਰ ਸਮਾਜ ਦੇ ਲਈ ਕੰਮ ਕਰਨ ਦੇ ਲਈ ਹਮੇਸ਼ਾ ਤਤਪਰ ਅੱਗੇ ਔਰ ਅੱਗੇ ਹੀ ਰਹੇਗਾ।
ਕਿੰਨੇ ਦਿਨ ਦਾ ਟਾਈਮ ਦੇਣ ਜਾ ਰਹੇ ਹੋ ਤੁਸੀਂ?
ਜੀ, ਥ੍ਰੈਟ ਕਾਲ ਜਿਹੜਾ ਤੁਹਾਨੂੰ ਆ ਰਿਹਾ, ਕਿਸ ਨੰਬਰ ਤੋਂ ਆ ਰਿਹਾ?
ਕਿਸ
ਵਿਦੇਸ਼ੀ ਨੰਬਰ ਤੋਂ ਆ ਰਿਹਾ ਤੇ ਇੰਡੀਆ ਨੰਬਰ ਤੋਂ ਆ ਰਿਹਾ?
ਸਭ ਨੰਬਰ ਹੈਗੇ ਆ, ਬਾਹਰ ਦੇ ਨੰਬਰ ਵੀ ਹੈ। ਇਹਦੇ 'ਚ ਅਸੀਂ ਸਾਰੀਆਂ ਡਿਟੇਲ ਜਿਹੜੀ ਉਹ ਦੇ ਰਹੇ ਆ ਉਹਨਾਂ ਨੂੰ। ਇਹਦੇ 'ਚ ਦੇਸ਼ ਔਰ ਵਿਦੇਸ਼ ਦੇ ਸਾਰੇ ਨੰਬਰ ਹੈ, ਜਿੱਦਾਂ +30 ਵਾਲਾ ਨੰਬਰ ਹੈ, ਹੋਰ ਵੀ ਨੰਬਰ ਹੈਗੇ ਆ ਔਰ ਇੰਡੀਆ ਦਾ ਵੀ ਹੈ। ਔਰ ਲਸ਼ਕਰ ਇਹ ਖਾਲਸਾ ਦਾ ਕੋਈ ਸਪੋਕਸਪਰਸਨ ਹੈਗਾ ਹੈ ਸੰਦੀਪ ਸਿੰਘ, ਉਹ ਵੀ ਫੋਨ ਕਰਦਾ ਪਿਆ ਹੈ।
ਜੀ।
ਔਰ ਮੈਨੂੰ ਲੱਗਦਾ ਹੈ ਕਿ ਇਹ ਛੋਟੀਆਂ ਚੀਜ਼ਾਂ ਹੈ ਡਰਾਉਣ ਧਮਕਾਉਣ ਦੀਆਂ। ਸਾਡਾ ਮੰਤਵ ਇੰਨਾ ਕਿ ਅਸੀਂ ਪੁਲਿਸ ਨੂੰ ਸਤਰਕ ਕਰ ਦਈਏ, ਕਿਉਂਕਿ ਲਾਅ ਐਂਡ ਆਰਡਰ ਦੀ ਚਿੰਤਾ ਉਹਨਾਂ ਨੇ ਕਰਨੀ ਹੈ, ਲੋਕਾਂ ਦੀ ਜਾਨ ਮਾਲ ਦੀ ਰੱਖਿਆ ਉਹਨਾਂ ਨੇ ਕਰਨੀ ਹੈ। ਕੱਲ ਨੂੰ ਇਹ ਨਾ ਕਹਿਣ ਕਿ ਅਗਰ ਕੋਈ ਘਟਨਾ ਘਟਿਤ ਹੁੰਦੀ ਹੈ ਸਾਡੇ ਕਿਸੇ ਕਾਰਜਕਰਤਾ ਨਾਲ ਕਿ ਸਾਨੂੰ ਇਸ ਚੀਜ਼ ਬਾਰੇ ਪਤਾ ਨਹੀਂ ਸੀਗਾ।
Punjab ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਲੈਂਦੇ ਹੋ ਜੀ ਤੁਸੀਂ? 9 ਮਹੀਨੇ ਦੀ
ਕਹਿੰਦੇ ਨਾਈਆ ਕਿੱਡੇ ਕਿੱਡੇ, ਕਹਿੰਦਾ ਚਿੰਤਾ ਨਾ ਕਰ, ਹਜਾਮਤ ਕਰ ਰਹੇ ਤੇਰੇ ਸਾਹਮਣੇ ਹੀ ਪੈਣਾ। ਤੁਸੀਂ ਸਾਰੇ ਜਾਣਦੇ ਹੀ ਹੋ ਜੋ ਹਾਲਾਤ Punjab ਦੇ ਬਣੇ ਆ, ਠੀਕ ਹੈ ਨਾ ਜੀ। ਸਾਰੇ ਵਾਅਦਿਆਂ ਤੋਂ ਕੱਟਰ ਝੂਠੀ, ਕੱਟਰ ਭ੍ਰਸ਼ਟਾਚਾਰੀ ਔਰ ਕੱਟਰ ਮੈਂ ਕਹਿ ਸਕਦਾ ਕਿ ਉਹ ਸਰਕਾਰ ਹੈ ਜਿਨ੍ਹਾਂ Punjab ਦੇ ਲੋਕਾਂ ਦੇ ਨਾਲ ਧੋਖਾ ਕੀਤਾ ਹੈ। ਔਰ
ਜੇ ਆਉਣ ਵਾਲੇ 10 ਦਿਨਾਂ 'ਚ ਨਹੀਂ ਹੁੰਦਾ ਤਾਂ ਫਿਰ ਕੀ ਕਰੋਗੇ ਨੈਕਸਟ?
ਐਜੀਟੇਸ਼ਨ ਕਰਾਂਗੇ, ਕਰਾਂਗੇ, ਸੜਕਾਂ ਤੇ ਆਵਾਂਗੇ।
ਐਜੀਟੇਸ਼ਨ ਕਿਸ ਤਰ੍ਹਾਂ ਦੀ?
ਤੁਸੀਂ ਦੇਖਿਆ ਹੀ ਹੈ, ਤੁਸੀਂ ਸਾਰੇ ਪੱਤਰਕਾਰ ਸਾਥੀਆਂ ਨੇ ਦੇਖਿਆ ਕਿ ਪਿਛਲੇ ਹਫਤੇ ਜਦੋਂ ਅਸੀਂ ਐਜੀਟੇਸ਼ਨ ਕੀਤਾ 1000 ਦੇ ਮੁੱਦੇ ਨੂੰ ਲੈ ਕੇ, ਅਸੀਂ ਹਰ ਮੰਡਲ ਦੇ ਵਿੱਚ, ਹਰ ਸਰਕਲ ਦੇ ਵਿੱਚ ਆਪਣੇ ਕਾਰਜਕਰਤਾ ਨੂੰ ਸੜਕ ਤੇ ਲਿਆਂਦਾ।
ਉਹ ਤੇ ਪਬਲਿਕ ਪਰੇਸ਼ਾਨ ਹੁੰਦੀ ਹੈ, ਇਹਨਾਂ ਨੂੰ ਤੇ ਫਰਕ ਨਹੀਂ ਪੈਂਦਾ, ਨਾ ਉਹਦਾ ਕੋਈ ਹੱਲ ਨਿਕਲਿਆ ਸੀ, ਨਾ ਅੱਗੋਂ ਨਿਕਲਦਾ ਨਜ਼ਰ ਆ ਰਿਹਾ।
ਦੇਖੋ ਦੇਖੋ ਦੇਖੋ, ਇਹ ਪ੍ਰੈਸ਼ਰ ਗਰੁੱਪ ਦਾ ਕੰਮ ਹੁੰਦਾ, ਪਾਰਟੀਆਂ ਪ੍ਰੈਸ਼ਰ ਗਰੁੱਪ ਦੇ ਤੌਰ ਦੇ ਉੱਤੇ ਕੰਮ ਕਰਦੀਆਂ ਆ। ਜਦੋਂ ਅਸੀਂ ਵਿਸ਼ੇ ਨੂੰ ਲੋਕਾਂ ਨਾਲ ਲੈ ਕੇ ਜਾਵਾਂਗੇ, ਸਾਨੂੰ ਬਹੁਤ ਲੋਕਾਂ ਨੇ ਕਿਹਾ, ਅਸੀਂ ਕਿਸੇ ਨੂੰ ਕੋਈ ਪਬਲਿਕ ਨੂੰ ਉਹ 'ਚ ਹਰਾਸ ਨਹੀਂ ਕੀਤਾ, ਧਰਨੇ ਵੀ ਲਾਏ, ਸੜਕਾਂ ਦੇ ਕੰਢਿਆਂ ਤੇ ਲਾਏ, ਕੋਈ ਜਾਮ ਨਹੀਂ ਕੀਤਾ, ਕੋਈ ਬੰਦ ਨਹੀਂ ਕੀਤਾ, ਮਗਰ ਲੋਕਾਂ ਨੂੰ ਦਿਖਾਇਆ। ਉਹ 'ਚ ਵੀ ਤਖਤੀਆਂ ਹੀ ਬਣੀਆਂ ਸੀਗੀਆਂ ਕਿ ਕਰਦੀਆਂ ਭੈਣਾਂ ਇਹ ਪੁਕਾਰ, ਕਿੱਥੇ ਗਿਆ ਰੁਪਈਆ ਹਜ਼ਾਰ। ਜਲਦੀ ਅਸੀਂ 2-4 ਇਸ ਹਫਤੇ ਦੇ ਵਿੱਚ ਵਿੱਚ ਲਾਅ ਐਂਡ ਆਰਡਰ ਨੂੰ ਲੈ ਕੇ ਵੀ ਪੂਰੇ ਜਲੰਧਰ ਦੇ ਵਿੱਚ ਧਰਨੇ ਲਾਉਣ ਵਾਲੇ ਆ।
ਜਿਹੜੇ ਤੁਸੀਂ ਧਰਨੇ ਲਗਾਏ ਸੀ, 12 ਮੰਡਲ ਜਿਹੜੇ ਬਣਾ ਕੇ ਲਗਾਏ ਸੀਗੇ, ਉਹਦਾ ਕੋਈ ਇਫੈਕਟ ਨਹੀਂ ਹੋਇਆ ਗਵਰਨਮੈਂਟ ਤੇ?
ਇਦਾਂ ਨਾ ਕਿ ਇੱਕਦਮ ਕੋਈ ਚੀਜ਼ ਮੰਗਣ ਤੇ ਮਿਲਦੀ ਨਹੀਂ। ਅਸੀਂ ਤਾਂ ਸਰਕਾਰ ਨੂੰ ਚਿਤਾਇਆ ਹੈ ਕਿ ਤੁਸੀਂ 1000 ਰੁਪਏ ਦੀ ਕਮਿਟਮੈਂਟ ਜਿਹੜੀ ਹੈ ਉਹ ਨਾਲ ਉਹਨਾਂ ਦੇ ਨਾਲ ਕੀਤੀ ਸੀਗੀ, ਉਹਨਾਂ ਨੂੰ ਜਿਹੜਾ 1000 ਰੁਪਏ ਹੈ ਉਹ ਜਲਦ ਤੋਂ ਜਲਦ ਦਿੱਤਾ ਜਾਵੇ। ਪਰ ਅੱਜ ਦਾ ਜਿਹੜਾ ਵਿਸ਼ੇ ਹੈ, ਅੱਜ ਦਾ ਵਿਸ਼ੇ ਲਾਅ ਐਂਡ ਆਰਡਰ ਨੂੰ ਲੈ ਕੇ ਹੈ ਔਰ ਇਹ ਤੇ ਅਸੀਂ ਪਾਰਟੀ ਸਾਰੇ ਗੰਭੀਰ ਹਾਂ।
ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ, SMZ news.